ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਹੋਰ ਸੋਹਣੇ ਸੋਹਣੇ ਪ੍ਰਿੰਟ ਸੂਟ, ਬਹੁਤ ਸੋਹਣੀ ਕਲੈਕਸ਼ਨ ਆਈ ਆ, ਮੈਚਿੰਗ ਸੂਟ ਨੇ। 1050, 1095 ਸੇਲ ਹੋਣ ਵਾਲੇ ਨੇ। ਸਾਰੇ ਬ੍ਰਾਂਡ ਦੀ ਕਾਟਨ ਆ, ਬਹੁਤ ਵਧੀਆ Superior cotton ਆ ਤੇ ਬਹੁਤ ਹੀ ਵਧੀਆ ਸੋਹਣੇ ਸੋਹਣੇ ਪ੍ਰਿੰਟਾਂ ਦੇ ਉੱਪਰ ਇਹ ਆਪਣੇ ਕੋਲ ਮੈਚਿੰਗ ਸੂਟ ਆਏ ਨੇ। ਜਿਵੇਂ ਕਿ ਆਪਾਂ ਆਲ ਓਵਰ ਤਾਂ ਵੇਚਦੇ ਹੀ ਵੇਚਦੇ ਆ, ਇਸ ਵਾਰ ਜਿੰਨੀ ਵੀ ਇਹ ਕਲੈਕਸ਼ਨ ਆ, ਇਹ ਸਾਰੀ ਮੈਚਿੰਗ ਆਈ ਹੈ। ਤੇ ਜਿਹੜੀਆਂ ਵੀ ਭੈਣਾਂ ਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਪ੍ਰਿੰਟ ਨੇ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਬਹੁਤ ਭੈਣਾਂ ਦੀਆਂ ਕਾਲਸ ਆਉਂਦੀਆਂ ਨੇ ਜਦੋਂ ਫਸਟ ਟਾਈਮ ਵੀਡੀਓ ਨੂੰ ਦੇਖਦੀਆਂ ਨੇ, ਕਿਉਂਕਿ ਬਹੁਤ ਭੈਣਾਂ ਤੱਕ ਆਪਾਂ ਪਹੁੰਚ ਕਰ ਰਹੇ ਹਾਂ ਜੀ। ਤੇ ਫਿਰ ਉਹਨਾਂ ਨੂੰ ਹੁੰਦਾ ਕਿ ਅਸੀਂ ਜਾ ਕੇ ਕੱਪੜੇ ਲੈ ਕੇ ਆਈਏ, ਕਿਉਂਕਿ ਕਈਆਂ ਨੇ ਕਾਫੀ ਕੁਆਂਟਿਟੀ ਦੇ ਵਿੱਚ ਕੱਪੜਾ ਲੈਣਾ ਹੁੰਦਾ ਵਾ। ਤਾਂ ਮੋਸਟ welcome ਆ ਆਉਣ ਲਈ, ਇੱਥੇ ਕੋਈ ਵੀ ਇਦਾਂ ਦਾ ਨਹੀਂ ਹੈਗਾ ਜੀ। ਜਦੋਂ ਵੀ ਆਉਣਾ ਹੋਇਆ ਕਾਲ ਕਰਕੇ ਤੁਸੀਂ ਆ ਸਕਦੇ ਹੋ। ਤੇ ਫਿਰ ਭੈਣਾਂ ਪੁੱਛਦੀਆਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ, ਪੱਖੋਵਾਲ ਤੋਂ 1 ਕਿਲੋਮੀਟਰ ਦੀ ਦੂਰੀ ਤੇ। ਇੱਧਰਲੀ ਸਾਈਡ ਸਾਡੇ ਰਾਏਕੋਟ ਆ ਜਾਂਦਾ, ਇੱਕ ਸਾਈਡ ਸਾਡੇ ਪੱਖੋਵਾਲ ਲੁਧਿਆਣਾ ਆ ਜਾਂਦਾ, ਜੋਧਾ, ਤੇ ਇੱਕ ਸਾਈਡ ਤੇ ਮੰਡੀ ਅਹਿਮਦਗੜ੍ਹ ਆ ਜਾਂਦਾ ਜੀ। ਇਹ ਏਰੀਏ ਦੇ ਅਸੀਂ ਵਿਚਾਲੇ ਜੇ ਬੈਠੇ ਆ। ਪੱਖੋਵਾਲ ਤੋਂ 1 ਕਿਲੋਮੀਟਰ ਦੀ ਦੂਰੀ ਤੇ ਆ, ਭੈਣੀ ਰੋੜਾ ਪਿੰਡ ਆ ਜੀ, ਉੱਥੋਂ ਮੈਂ ਬਿਲੋਂਗ ਕਰਦੀ ਆ। ਜਦੋਂ ਵੀ ਤੁਸੀਂ ਆਉਣਾ ਆ ਸਕਦੇ ਹੋ। ਬਾਕੀ ਆਪਣੇ ਕੋਲ ਜਿੰਨੀ ਵੀ ਸਟਾਕ ਆ ਜਿਹੜਾ ਪਿਆ ਵਾ, ਸਾਰਿਆਂ ਦੀ ਸਟਾਕ ਕਲੀਅਰੈਂਸ ਸੇਲ ਚੱਲ ਸਟਾਰਟ ਹੋ ਚੁੱਕੀ ਆ। ਦੋ ਵੀਡੀਓ ਵੀ ਨਿਕਲ ਚੁੱਕੀਆਂ ਨੇ, ਨਾਲ ਦੀ ਨਾਲ ਸਟਾਕ ਕਲੀਅਰ ਹੋ ਰਿਹਾ ਤੇ ਜ਼ਿਆਦਾ ਹੁਣ ਆਪਣੇ ਕੋਲ ਸਟਾਕ ਨਹੀਂ। ਮੈਂ ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਸਾਰਾ ਦੇਖ ਸਕਦੇ ਹੋ, ਨਾਲ ਦੀ ਨਾਲ ਆਪਣਾ ਕਲੀਅਰ ਹੋਈ ਜਾਂਦਾ। ਕੋਈ ਇਦਾਂ ਨਹੀਂ ਵੀ ਬਹੁਤ ਜ਼ਿਆਦਾ ਸਟਾਕ ਆਪਣੇ ਕੋਲ ਪਿਆ ਵਾ, ਹਨਾ। ਤੇ ਨਾਲ ਦੀ ਨਾਲ ਜਿੰਨਾ ਹੁਣ ਆ ਰਿਹਾ ਸਾਰਾ ਪਾਰਟੀ ਵੀਅਰ ਕਲੈਕਸ਼ਨ ਆ, ਪੂਰਾ ਵਧੀਆ, ਜੋ ਟ੍ਰੈਂਡਿੰਗ, ਜਿਵੇਂ ਟੈਬੀ ਲਾਈਨਿੰਗ ਪੂਰੇ ਟ੍ਰੈਂਡ ਦੇ ਉੱਪਰ ਸਟਾਰਟ ਹੋ ਚੁੱਕੀ ਆ, ਉਦਾਂ ਦੇ ਫੈਬਰਿਕ ਨਾਲ ਦੀ ਨਾਲ ਆਪਾਂ ਲੈ ਕੇ ਆ ਰਹੇ ਆ। ਜਿੱਦਾਂ ਦੇ ਟ੍ਰੈਂਡ ਹੁਣ ਹੈਗੇ ਆ, ਸੋਹਣੇ ਸੋਹਣੇ ਡਿਜ਼ਾਈਨ ਆਪਾਂ ਲੈ ਕੇ ਆਵਾਂਗੇ ਤੁਹਾਡੇ ਲਈ। ਬਾਕੀ ਸਾਡਾ ਇਹ ਆ ਕਿ ਹਰ ਵੀਕ ਸਾਡੇ ਕੋਲ ਨਿਊ ਕਲੈਕਸ਼ਨ ਆਉਂਦੀ ਆ। ਇਹ ਨਹੀਂ ਕਿ ਅਸੀਂ ਇਕੱਠਾ ਹੀ ਚੱਕ ਕੇ ਇੱਕ ਵਾਰ ਭਰ ਲੈਣੇ, ਨਹੀਂ ਜੀ, ਅਸੀਂ ਹਰ ਵੀਕ ਨਿਊ ਨਿਊ ਕਲੈਕਸ਼ਨਾਂ ਲੈ ਕੇ ਆਉਂਦੇ ਆ ਤੁਹਾਡੇ ਲਈ, ਕਿਉਂਕਿ ਆਪਾਂ ਜ਼ਿਆਦਾ ਆਨਲਾਈਨ ਹੀ ਕੰਮ ਕਰਦੇ ਆ। ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਰਿਕੁਆਇਰ ਆ, ਤੁਸੀਂ ਨਾਲ ਜੁੜੇ ਰਹੋ ਤੇ ਆਪਣੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਜਦੋਂ ਵੀ ਕਾਲ ਕਰਕੇ ਮਰਜ਼ੀ ਤੁਸੀਂ ਆ ਸਕਦੇ ਹੋ, ਪਰ ਆਉਣ ਤੋਂ ਪਹਿਲਾਂ ਆਪਣੀ ਰਿਕੁਆਇਰ ਜ਼ਰੂਰ ਦੱਸ ਦਿਓ, ਜਿੱਦਾਂ ਦੇ ਤੁਸੀਂ ਕੱਪੜੇ ਦੇਖਣੇ ਆਉਣਾ ਵਾ, ਤਾਂ ਕਿ ਤੁਹਾਡੇ ਗੇੜਾ ਨਾ ਲੱਗੇ, ਤੁਹਾਨੂੰ ਅਸੀਂ ਦੱਸ ਸਕੀਏ ਕਿ ਕਿੱਦਾਂ ਦੇ ਫੈਬਰਿਕ, ਕਿੱਦਾਂ ਦਾ ਹੁਣ ਸਾਡੇ ਕੋਲ ਬੇਸ ਹੈਗਾ ਵਾ।
ਤੇ ਚਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਪੂਰੇ ਵਧੀਆ, ਬਹੁਤ ਸੋਹਣੇ ਬ੍ਰਾਂਡ ਦੇ ਨੇ, ਬਹੁਤ ਵਧੀਆ ਪ੍ਰਿੰਟ ਆਏ ਨੇ। ਕਲਰ ਚਾਰਟ ਤੇ ਪ੍ਰਿੰਟਿੰਗ ਚੈੱਕ ਕਰ ਲਓ। ਪ੍ਰਾਈਸ ਰਹੂਗਾ 750। 750 ਰੁਪਿਆ ਪ੍ਰਾਈਸ ਆ। ਸਕਰੀਨ ਤੇ ਪ੍ਰਾਈਸ ਤੁਹਾਨੂੰ ਮੈਂਸ਼ਨ ਹੋ ਜਾਊਗਾ। ਸਿੰਗਲ ਸੂਟ ਤੇ ਕੋਰੀਅਰ ਚਾਰਜਿਸ ਪੈਣਗੇ। ਜੇ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਕੋਈ ਵੀ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੋਣਗੇ। ਆ ਲਓ ਜੀ, ਤੇ 1400 ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਨਾਲ ਹੈਗੀਆਂ ਇਸੇ ਤਰ੍ਹਾਂ ਡਿਜੀਟਲ ਹੋਈ ਹੋਈ ਆ ਪ੍ਰਿੰਟਿੰਗ, ਜਿਵੇਂ ਸ਼ਰਟ ਦੇ ਵਿੱਚ ਆ, ਸੇਮ ਬਾਟਮ ਦੇ ਉੱਪਰ ਆਊਗੀ, ਪਰ ਕਲਰ ਚਾਰਟ, ਡਿਜ਼ਾਈਨਿੰਗ ਬਹੁਤ ਸੁਪਰ ਹਿੱਟ ਆ। ਬਾਕੀ ਬ੍ਰਾਂਡ ਦਾ ਫੈਬਰਿਕ ਆ, ਫੈਬਰਿਕ ਵੱਲੋਂ ਕੋਈ ਕੰਪਲੇਨ ਨਹੀਂ ਰਹੂਗੀ, ਬਹੁਤ ਵਧੀਆ। ਸੇਮ ਜਿਵੇਂ ਟੈਬੀ ਲਾਈਨਿੰਗ ਦੇ ਵਿੱਚ ਲਾਈਨਿੰਗ ਆ ਰਹੀ ਹੈ ਨਾ, ਸੇਮ ਲਾਈਨਿੰਗ ਆ ਰਹੀ ਹੈ। ਦੇਖੋ, ਜਿਵੇਂ ਏਕੇ ਦੀ ਪ੍ਰਿੰਸੈਸ ਆ ਰਹੀ ਆ, ਸੇਮ ਉਹੀ ਬੇਸ ਨੇ ਇਹਨਾਂ ਦੇ। ਬਹੁਤ ਵਧੀਆ, ਬਹੁਤ ਵਧੀਆ Superior cotton ਆ, ਰਿੰਕਲ ਫ੍ਰੀ ਆ। ਜਿਵੇਂ ਮਰਜ਼ੀ ਧੋਵੋ ਪਾਵੋ, ਪ੍ਰਿੰਟਾਂ ਨੂੰ ਕੁਝ ਨਹੀਂ ਹੋਣਾ ਜੀ। ਉਨੇ ਨਿਖਰ ਨਿਖਰ ਕੇ ਆਉਣਗੇ ਜਿੰਨਾ ਤੁਸੀਂ ਇਹਨਾਂ ਨੂੰ ਪਾ ਕੇ ਸੂਟਾਂ ਨੂੰ ਹੰਢਾਓਗੇ। ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਹੈਗੀ ਸੇਮ ਬਾਟਮ, ਚੈੱਕ ਕਰ ਸਕਦੇ ਹੋ ਬਾਟਮ ਨੂੰ। 2.5 2.5 ਦੀ ਪ੍ਰੋਪਰ ਕੱਟ ਮਿਲੂਗੀ ਤੁਹਾਨੂੰ। ਜਿਹੜਾ ਮਰਜ਼ੀ ਪ੍ਰਿੰਟ ਲੈ ਲਿਓ ਅੱਜ ਦੀ ਵੀਡੀਓ ਦਾ। ਇਹਦੇ ਵਿੱਚ ਕਿਸੇ ਦੇ ਵਿੱਚ ਤਾਂ ਕਲਰ ਚਾਰਟ ਮਿਲ ਜਾਣਗੇ, ਕਿਸੇ ਦੇ ਵਿੱਚ ਨਹੀਂ ਵੀ ਮਿਲਣਗੇ। ਇਸ ਲਈ ਜਿੱਦਾਂ ਦੇ ਵੀ ਕਲਰ ਤੁਹਾਡੇ ਸਾਹਮਣੇ ਖੁੱਲਣਗੇ, ਆਪਣਾ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਆ ਲਓ ਜੀ, ਨੈਕਸਟ ਕਲਰ ਦੇਖੋ, ਕਿੰਨਾ ਪਿਆਰਾ, ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ। ਫੁੱਲ ਬੂਟੀਆਂ ਤੋਂ ਹਟ ਕੇ ਜੇ ਕਹੀਏ ਤਾਂ ਬਹੁਤ ਸੋਹਣੀ ਪ੍ਰਿੰਟਿੰਗ ਆ। ਨਾਲ ਹੈਗੀ ਸੇਮ ਸ਼ਰਟ, ਬਾਟਮ ਸੌਰੀ, ਇਹ ਹੈਗੀ ਸ਼ਰਟ, ਨਾਲ ਸੇਮ ਪ੍ਰਿੰਟਡ ਬਾਟਮ ਆਊਗੀ। ਬਲੂ ਕਲਰ ਦੇ ਉੱਪਰ, ਏਅਰ ਫੋਰਸ ਬਲੂ ਜਿਹਾ ਕਲਰ ਆ, ਬਹੁਤ ਪਿਆਰਾ, ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਮਿਲ ਜੂਗਾ ਜੀ, ਬਲੈਕ ਕਲਰ। ਹਲੋ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ ਤੇ ਕਲੈਕਸ਼ਨ ਤੇ ਫੈਬਰਿਕ ਸੁਪਰ ਹਿੱਟ ਆ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਬਲੈਕ ਕਲਰ ਦੇਖੋ ਕਿੰਨਾ ਸੋਹਣਾ, ਵਾਓ ਵਾਲੇ ਪ੍ਰਿੰਟ ਨੇ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਆਈਆਂ ਇਹਦੇ ਵਿੱਚ। ਇਹ ਨਿਊ ਆਇਆ ਵਾ, ਕੋਈ ਇਹ ਨਹੀਂ ਵੀ ਆਪਣੇ ਕੋਲ ਪਿਆ ਸੀ। ਇਹ ਆਲ ਓਵਰ ਸੂਟ ਆ, ਇਹਦੇ ਨਾਲ ਮੈਚਿੰਗ ਨਹੀਂ ਹੈਗੀ ਜੀ ਬਾਟਮ। ਇਹ ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ, ਜਿਹੜੀ ਵੀ ਭੈਣ ਨੇ ਆਹ ਵਾਲਾ ਸੂਟ ਲੈਣਾ। ਆ ਲਓ ਜੀ, ਇਹ ਆਲ ਓਵਰ 5 ਮੀਟਰ ਦੀ ਕੱਟ ਦੇ ਨਾਲ ਪ੍ਰੋਪਰ ਸੂਟ ਆ। ਇਹਦੇ ਵਿੱਚ ਜਿਹੜਾ ਇਹ ਵਾਲਾ ਕਲਰ ਆ, ਇਹ ਮੈਚਿੰਗ ਦੇ ਉੱਪਰ ਆ, ਆਹ ਵਾਲਾ ਹੈਗਾ ਵਾ ਆਲ ਓਵਰ ਦੇ ਉੱਪਰ। ਇਹ ਨਿਊ ਕਲੈਕਸ਼ਨ ਆਈ ਹੋਈ ਆ, ਤੁਹਾਡੇ ਸਾਹਮਣੇ ਮੈਂ ਖੋਲ ਰਹੀ ਆ, ਮੈਂ ਖੁਦ ਵੀ ਖੋਲ ਕੇ ਨਹੀਂ ਦੇਖੇ ਹੈਗੇ ਸੂਟ। ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ, ਜਿਹੜੀ ਵੀ ਪ੍ਰਿੰਟਿੰਗ ਖੁੱਲ ਰਹੀ ਆ ਬਹੁਤ ਸੋਹਣੀ, ਸੁਪਰ ਹਿੱਟ ਆ। ਥਰਡ ਕਲਰ ਇਹਦਾ ਮੈਚਿੰਗ ਦੇ ਵਿੱਚ ਆ, ਸੇਮ ਪ੍ਰਿੰਟਿੰਗ ਦੇ ਉੱਪਰ। ਆ ਲਓ ਜੀ, ਇਹ ਹੈਗਾ ਪਰਪਲ ਸ਼ੇਡ, ਇਹ ਵੀ ਬਹੁਤ ਸੋਹਣਾ ਵਾ।
ਲਓ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਤਿੰਨੇ ਦੇ ਤਿੰਨੇ ਕਲਰ ਹੀ ਸੁਪਰ ਹਿੱਟ ਆ, ਬਸ ਫਟਾਫਟ ਚੱਕ ਲਓ ਪ੍ਰਿੰਟਿੰਗ ਆ, ਕਿਉਂਕਿ ਬਹੁਤ ਹੀ ਮੁਸ਼ਕਿਲ ਦੇ ਨਾਲ ਬਹੁਤ ਹੀ ਰੇਅਰ ਜਿਹੀਆਂ ਆਉਂਦੀਆਂ ਹੁੰਦੀਆਂ ਇਦਾਂ ਦੀਆਂ ਪ੍ਰਿੰਟਿੰਗਾਂ। ਫੁੱਲ ਫਲਾਵਰ ਵਗੈਰਾ ਤਾਂ ਹਰ ਪ੍ਰਿੰਟਿੰਗ ਦੇ ਵਿੱਚ ਆਉਂਦੇ ਹੀ ਰਹਿੰਦੇ ਨੇ। ਆ ਲਓ ਜੀ, ਨਾਲ ਸੇਮ ਪਰਪਲ ਕਲਰ ਦੀ ਬਾਟਮ ਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਿਲਕੁਲ ਟੈਬੀ ਲਾਈਨਿੰਗ ਦੀ ਲਾਈਨਿੰਗ ਵਾਲੂ ਸਾਰਾ ਟੱਚ ਦਿੱਤਾ ਹੋਇਆ, ਜਾਣੀ ਕਿ ਇਹਨਾਂ ਨੂੰ ਲਾਈਨਿੰਗ ਵਗੈਰਾ ਕਿਸੇ ਚੀਜ਼ ਦੀ ਕੋਈ ਰਿਕੁਆਇਰ ਨਹੀਂ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਸਾਰੇ ਪ੍ਰਿੰਟ ਜਾਣੀ ਕਿ ਜਿਓਮੈਟਰੀਕਲ ਜਿਹੇ ਆਏ ਨੇ, ਬਹੁਤ ਸੋਹਣੇ, ਬਹੁਤ ਪਿਆਰੇ। ਇਹ ਵੀ ਮੈਚਿੰਗ ਆਇਆ ਵਾ। ਦੇਖੋ, ਇਹ ਹੈਗਾ ਇਹਦੀ ਸ਼ਰਟ ਦਾ ਪ੍ਰਿੰਟ। ਜਦੋਂ ਇਹਨਾਂ ਤੇ ਡਿਜ਼ਾਈਨਿੰਗ ਹੋ ਗਈ, ਲੈਸਿਸ ਵਗੈਰਾ ਨਾ, ਚਾਹੇ ਸਿੰਪਲ ਪਾਈਪਿੰਗ ਲਾ ਕੇ ਵੀ ਸੂਟ ਸਮਾ ਲਓ, ਬਹੁਤ ਸੋਹਣੀ ਗ੍ਰੇਸ ਆਊਗੀ ਕਿਉਂਕਿ ਫੈਬਰਿਕ ਬਹੁਤ ਸੋਹਣਾ ਵਾ। ਆ ਲਓ, ਨਾਲ ਇਹਦੇ ਹੈਗੀ orange bottom, same print, digital print ਜਿਹਾ ਬਾਟਮ ਇਹਦੇ ਵਿੱਚ ਵੀ ਹੈਗਾ ਵਾ ਪ੍ਰਿੰਟ। ਇਹਦੇ ਵਿੱਚ ਵੀ ਤੁਹਾਨੂੰ ਕਲਰ ਸਿੰਗਲ ਹੀ ਮਿਲੂਗਾ ਜੀ। ਅਗਲਾ ਕਲਰ ਹੈਗਾ, ਹਰ ਤਰ੍ਹਾਂ ਦੇ ਕਲਰ ਮਿਲਣਗੇ ਇਹਨਾਂ ਵਿੱਚ, ਕੋਈ ਇਹ ਨਹੀਂ ਹੈਗਾ ਵੀ ਇੱਕੋ ਹੀ ਤਰ੍ਹਾਂ ਦਾ ਕਲਰ ਮਿਲੂਗਾ। ਮੀਡੀਅਮ, ਡਾਰਕ, ਲਾਈਟ, ਹਰ ਤਰ੍ਹਾਂ ਦੇ ਆਪਾਂ ਪ੍ਰਿੰਟ ਇਹ ਲੈ ਕੇ ਆਂਦੇ ਆ ਬਸ, ਪਰ ਸਟਾਕ ਥੋੜਾ ਜਿਹਾ ਹੀ ਮਿਲਿਆ, ਜ਼ਿਆਦਾ ਸਟਾਕ ਨਹੀਂ ਹੈਗਾ, ਰਿਪੀਟ ਬਿਲਕੁਲ ਨਹੀਂ ਹੈਗੀ ਇਹਨਾਂ ਦੀ। ਆ ਲਓ ਜੀ, ਸਾਰੇ 1000 ਤੱਕ ਸੇਲ ਹੋਣ ਵਾਲੇ ਸੂਟ ਨੇ, 1050, 1095 ਇਦਾਂ। ਪੂਰਾ ਵਧੀਆ ਸੁਪਰ ਫੈਬਰਿਕ ਆ ਇਹ ਤੇ 750, ਕਿਉਂਕਿ ਲੈਸ ਪਿੱਛੋਂ ਹੀ ਆਈ ਆ, ਅਸੀਂ ਨਹੀਂ ਕੀਤੀ, ਪਿੱਛੋਂ ਹੀ ਲੈਸ ਤੇ ਆਪਾਂ ਨੂੰ ਮਿਲਿਆ ਵਾ। ਇਸ ਲਈ ਜਿਹੜੇ ਵੀ ਪ੍ਰਿੰਟ ਤੁਹਾਨੂੰ ਪਸੰਦ ਆ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਨਾਲ ਹੈਗੀ ਸੇਮ ਬਾਟਮ, ਬਹੁਤ ਸੋਹਣੀ ਆ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ, ਫੈਬਰਿਕ ਬਹੁਤ ਜ਼ਿਆਦਾ ਫਾਈਨ ਆ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਹਲੋ, ਇਹ ਹੈਗਾ ਮਹਿੰਦੀਆ ਜੀ ਟੋਨ ਦੇ ਉੱਪਰ, ਸੇਮ ਬਾਟਮ ਆ, ਸੇਮ ਸ਼ਰਟ ਆ, ਸ਼ਰਟ ਨਾਲ ਸੇਮ ਬਾਟਮ ਮਿਲੂਗੀ। ਇੱਕ ਕਲਰ ਇਹਦੇ ਵਿੱਚ ਮਿਲ ਜੂਗਾ ਤੁਹਾਨੂੰ ਫਰੋਜ਼ੀ ਬਲੂ ਜਿਹਾ ਸ਼ੇਡ। ਆ ਲਓ ਜੀ, ਦੇਖੋ ਕਿੰਨਾ ਪਿਆਰਾ, ਕਿੰਨੇ ਸੋਹਣੇ, ਬਹੁਤ ਸੋਹਣੇ ਦੋਨੇ। ਜਿਹੜੇ ਆਪਾਂ ਦੋ ਡਿਜ਼ਾਈਨ ਖੋਲੇ ਆ ਨਾ, ਇੱਕ ਆਹ ਵਾਲਾ ਡਿਜ਼ਾਈਨ ਬਹੁਤ ਸੁਪਰ ਹਿੱਟ ਆ, ਆਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਵਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਡਿਜ਼ਾਈਨ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ ਤਾਂ ਕਿ ਤੁਹਾਨੂੰ ਤੁਹਾਡੀ ਪਸੰਦ ਦਾ ਡਿਜ਼ਾਈਨ ਮਿਲ ਸਕੇ। ਪ੍ਰਾਈਸ ਬਹੁਤ ਹੀ ਜ਼ਿਆਦਾ ਨੋਮੀਨਲ ਆ। ਆ ਲਓ ਜੀ, ਜਿਹੜੀਆਂ ਭੈਣਾਂ ਥੋੜ੍ਹੀ ਜਿਹੀ ਫੋਇਲ ਜਿਹੀ ਪ੍ਰਿੰਟਿੰਗ ਲਾਈਕ ਕਰਦੀਆਂ, ਉਹਨਾਂ ਲਈ ਬਹੁਤ ਵਧੀਆ, ਬਹੁਤ ਸੋਹਣਾ ਪ੍ਰਿੰਟ ਆ। ਨਾਲ ਸੇਮ ਫਰੋਜ਼ੀ ਬਲੂ ਜਿਹਾ, ਬੇਬੀ ਬਲੂ ਜਿਹਾ ਕਲਰ ਆ ਉਦਾਂ ਦੀ। ਕੋਈ ਇਹਨਾਂ ਦੀ ਕਲਰਾਂ ਦੀ ਕੋਈ ਕੰਪਲੇਨ ਨਹੀਂ ਹੈਗੀ, ਬਿਲਕੁਲ 1% ਵੀ। ਕੋਈ ਇਹਨਾਂ ਨੇ ਸਿੱਜਣਾ ਨਹੀਂ, ਕੁਛ ਵੀ ਨਹੀਂ, ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ। ਇੰਨੇ ਸੋਹਣੇ ਬੇਸ ਤੇ ਇਹ ਰੇਂਜ ਦੇ ਵਿੱਚ ਬਹੁਤ ਹੀ ਘੱਟ ਤੇ ਬਹੁਤ ਹੀ ਰੇਅਰ ਮਿਲਣਗੇ ਜੀ। ਫਟਾਫਟ ਆਰਡਰ ਕਰ ਲਓ ਇਹਨਾਂ ਦਾ, ਜਿਹੜੇ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆ ਰਿਹਾ ਵਾ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ, ਬਲੈਕ ਕਲਰ ਦੇ ਉੱਪਰ ਆ, ਡਿਜੀਟਲ ਜਿਹਾ ਪ੍ਰਿੰਟ ਆ, ਇਹ ਵੀ ਬਹੁਤ ਸੋਹਣਾ ਆ। ਲਓ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਵਧੀਆ ਵਾ। ਜਿਹੜੀ ਮਰਜ਼ੀ ਇਸ ਦੇ ਵਿੱਚ ਵੀਅਰ ਕਰ ਸਕਦੇ ਹੋ। ਬਲੈਕ ਦੇ ਨਾਲ ਇਹਦਾ ਕੰਬੀਨੇਸ਼ਨ ਆ, ਬਲੈਕ ਇਹਦੀ ਬਾਟਮ ਆ, ਕਿਉਂਕਿ ਇਹਦਾ ਸਾਰਾ ਬੇਸ ਬਲੈਕ ਆ। ਬਹੁਤ ਸੋਹਣਾ ਪੀਸ ਆ, ਬਹੁਤ। ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਕੋਈ ਕਲਰ ਨਹੀਂ ਹੈਗਾ, ਕੁਛ ਨਹੀਂ। ਸਿੰਗਲ ਸੂਟ ਹੈਗਾ 750 ਦਾ ਤੇ ਕੋਰੀਅਰ ਚਾਰਜਿਸ ਤੁਹਾਡੇ ਆਪਣੇ ਹੋਣਗੇ। ਦੋ ਸੂਟ ਬਾਈ ਕਰਦੇ ਹੋ 1400 ਦੇ ਵਿੱਚ, ਬਿਨਾਂ ਕੋਰੀਅਰ ਚਾਰਜਿਸ ਤੋਂ ਤੁਹਾਡੇ ਘਰ ਤੱਕ ਪਹੁੰਚਣਗੇ। ਇਸ ਲਈ ਫਟਾਫਟ ਆਰਡਰ ਕਰ ਲਓ ਜਿਹੜੇ ਵੀ ਸੂਟ ਤੁਸੀਂ ਕਰਨੇ ਨੇ। ਆ ਲਓ ਜੀ, ਨੈਕਸਟ ਪ੍ਰਿੰਟ ਦੇਖੋ ਕਿੰਨਾ ਸੋਹਣਾ। ਇੱਕ ਇੱਕ ਪ੍ਰਿੰਟ ਜਾਣੀ ਕਿ ਆਏਂ ਆ ਵੀ ਦਿਲ ਖੁਸ਼ ਹੁੰਦਾ ਵਾ ਖੋਲਦੇ ਆ ਨਾ ਜਦੋਂ। ਬੇਸ ਤਾਂ ਹੈਗਾ ਇੱਕ, ਇਹਦੇ ਵਿੱਚ ਅਲੱਗ ਜਿਹੀ ਫਰੈਗਨੈਂਸ ਆ, ਬਹੁਤ ਸੋਹਣੀ ਫਰੈਗਨੈਂਸ ਆ। ਜਿਵੇਂ ਰਸ਼ੀਆ ਦੀ ਆਉਂਦੀ ਆ ਨਾ, ਸੇਮ ਫਰੈਗਨੈਂਸ ਜਾਣੀ ਕਿ ਉਹ ਤੋਂ ਅਲੱਗ ਆ, ਤੇ ਸੇਮ ਜਿਵੇਂ ਫਰੈਗਨੈਂਸ ਉਹ ਫੈਬਰਿਕ ਚੋਂ ਆਉਂਦੀ ਆ, ਉਦਾਂ ਇਹ ਵਾਲੇ ਫੈਬਰਿਕ ਚੋਂ ਵੀ ਇੱਕ ਅਲੱਗ ਜਿਹੀ ਫਰੈਗਨੈਂਸ ਆਉਂਦੀ ਆ। ਬਹੁਤ ਸੋਹਣਾ ਬੇਸ ਆ। ਨਾਲ ਇਹਦੇ ਸੇਮ ਇਹ ਰਸਟ ਕਲਰ ਦੇ ਉੱਪਰ ਆ, ਰਸਟ ਨਾਲ ਇਹਦਾ ਕੰਬੀਨੇਸ਼ਨ ਆ, ਰਸਟ ਹੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਬਹੁਤ ਸੋਹਣੇ ਬੇਸ ਨੇ। ਲਓ ਜੀ, ਨਿੱਕੀ ਬੂਟੀ, ਇਹ 5 ਮੀਟਰ ਦੀ ਕੱਟ ਆ, ਇਹਦੇ ਆਲ ਓਵਰ ਸੂਟ ਆ, ਇਹਦੇ ਨਾਲ ਮੈਚਿੰਗ ਬਾਟਮ ਨਹੀਂ ਹੈਗੀ, ਆਲ ਓਵਰ ਆ। ਪਿੰਕ ਜਿਹਾ ਕਲਰ ਆ, ਨਾ ਜ਼ਿਆਦਾ ਡਾਰਕ ਨਾ ਲਾਈਟ, ਬਹੁਤ ਸੋਹਣਾ ਮਿੱਠਾ ਪਿਆਰਾ ਜਿਹਾ ਕਲਰ ਆ। ਪ੍ਰਿੰਟਿੰਗ ਬਹੁਤ ਸੋਹਣੀ ਆ, ਨਾ ਜ਼ਿਆਦਾ ਬਰੀਕ ਆ ਨਾ ਹੀ ਜ਼ਿਆਦਾ ਮੋਟੀ ਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਚੈੱਕ ਕਰ ਸਕਦੇ ਹੋ। ਕਿਉਂਕਿ ਕਾਟਨ ਹਰ 12 ਮਹੀਨੇ 30 ਦਿਨ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂ। ਕੋਈ ਇਹ ਨਹੀਂ ਹੁੰਦਾ ਕਿ ਇਹ ਇਹੀ ਮੌਸਮ 'ਚ ਪੈਣੀ ਹੈ, ਅਗਲੇ ਮੌਸਮ 'ਚ ਨਹੀਂ ਪੈਣੀ, ਇਹ ਨਹੀਂ ਹੋਣਾ। ਸੋ ਇਹ ਲੈਸ ਦੇ ਵਿੱਚ ਆਏ ਨੇ ਤਾਂ ਫਟਾਫਟ ਇਹਦਾ ਫਾਇਦਾ ਵੀ ਲਓ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਨਾਲ ਇਹਦੇ ਸੇਮ ਫਰੋਜ਼ੀ ਕਲਰ ਦੀ ਹੈਗੀ ਬਾਟਮ।
ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ। ਦੇਖੋ, ਕੋਈ ਵੀ ਪ੍ਰਿੰਟ ਨਹੀਂ ਕਹਿ ਸਕਦੇ ਵੀ ਆਹ ਰਹਿਣ ਦਿੰਨੇ ਆ, ਆਹ ਵਾਲਾ ਕਰ ਲੈਂਦੇ ਆ। ਇੰਨੇ ਸੋਹਣੇ ਪ੍ਰਿੰਟ ਨੇ, ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ, ਕਿਉਂਕਿ ਜਦੋਂ ਖੁੱਲ ਰਹੇ ਨੇ ਮੈਨੂੰ ਖੁਦ ਨੂੰ ਬਹੁਤ ਵਧੀਆ ਫੀਲ ਹੋ ਰਿਹਾ। ਤੁਸੀਂ ਤਾਂ ਦੇਖ ਕੇ ਤਾਂ ਤੁਹਾਨੂੰ ਹੋਣਾ ਹੀ ਆ ਵੀ ਇੰਨਾ ਸੋਹਣਾ ਹਰ ਇੱਕ ਪ੍ਰਿੰਟ ਨਾ ਇੱਕ ਅਲੱਗ ਜਿਹੀ ਗ੍ਰੇਸ ਦੇ ਨਾਲ ਆ ਰਿਹਾ ਵਾ। ਦੇਖੋ, ਨਾਲ ਸੇਮ ਬਾਟਮ ਆਊਗੀ, ਬਹੁਤ ਵਧੀਆ ਕਲਰ ਕੰਬੀਨੇਸ਼ਨ ਆ। ਕਿਸੇ ਵੀ ਭੈਣ ਨੇ ਇਹਨਾਂ ਨਾਲ ਦੁਪੱਟੇ ਵੀ ਰੈਡੀ ਕਰਵਾਉਣੇ ਆ, ਤੁਹਾਨੂੰ ਦੁਪੱਟੇ ਵੀ ਰੈਡੀ ਹੋ ਕੇ ਮਿਲ ਜਾਣਗੇ ਜੀ। ਜੇ ਕਿਸੇ ਭੈਣ ਨੂੰ ਆਇਆ ਵੀ ਇਹ ਦੁਪੱਟੇ ਸਾਨੂੰ ਨਾਲ ਹੋਵੇ, ਤਾਂ ਦੁਪੱਟਾ ਵੀ ਜਿਵੇਂ ਵੀ ਤੁਸੀਂ ਕਹੋਗੇ, ਜਿੱਦਾਂ ਦਾ ਵੀ ਕਹੋਗੇ, ਉਦਾਂ ਦਾ ਦੁਪੱਟਾ ਇਹਨਾਂ ਨਾਲ ਲੱਗ ਕੇ ਤੁਹਾਡੇ ਘਰ ਤੱਕ ਪਹੁੰਚੂਗਾ। ਸਟਿਚਿੰਗ ਵੀ ਅਵੇਲੇਬਲ ਆ, ਕਿਸੇ ਵੀ ਭੈਣ ਨੇ ਸਟਿਚ ਕਰਵਾਉਣੇ ਨੇ। ਆ ਲਓ ਜੀ, ਇਹਦੇ ਨਾਲ ਹੈਗਾ ਵਾ ਗਾਜਰੀ ਜਿਹੀ ਟੋਨ ਦਾ, ਗਾਜਰੀ ਟੋਨ ਦੇ ਨਾਲ ਇਹਦੀ ਮੈਚਿੰਗ ਆ। ਬਹੁਤ ਸੋਹਣਾ ਪ੍ਰਿੰਟ ਆ ਇਹ ਵੀ। ਸਾਰੇ ਪ੍ਰਿੰਟ ਨਾ ਅਲੱਗ ਜਿਹੇ ਆਏ ਨੇ, ਜਿਵੇਂ ਕਿ ਇੱਕ ਤਾਂ ਹੁੰਦੇ ਆ ਫੁੱਲ ਫਲਾਵਰ ਜਿਹੇ ਆਈ ਜਾਂਦੇ ਆਈ ਜਾਂਦੇ, ਇਹ ਸਾਰੇ ਅਲੱਗ ਜਿਹੇ ਡਿਫਰੈਂਟ ਜਿਹੇ ਆਏ ਨੇ। ਸੋ ਬਹੁਤ ਸੋਹਣੀ ਚੀਜ਼ ਆਈ ਆ ਇਹ ਸਾਰੀ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਸ਼ਰਟ ਦਾ ਪ੍ਰਿੰਟ ਸੇਮ ਹੀ ਰਹੂਗਾ ਜਿਵੇਂ ਇਹਦਾ ਹੈਗਾ ਵਾ। ਆ ਲਓ, ਦੇਖੋ, ਸ਼ਰਟ ਦਾ ਸੇਮ ਰਹੂਗਾ, ਇਹਨਾਂ ਦੇ ਬਾਟਮ ਆਏ ਇਹ ਜਿਹੜੇ ਇਹਦੇ ਵਿੱਚ ਕਲਰ ਨੇ ਉਹਨਾਂ ਨਾਲ ਮੈਚਿੰਗ ਹੋ ਕੇ ਆਉਣਗੀਆਂ। ਇਹਦੇ ਨਾਲ ਲਵੈਂਡਰ ਬਾਟਮ ਆਈ ਆ, ਇਹਦੇ ਨਾਲ ਆਈ ਆ ਪਿੰਕ ਪੀਚ ਗਾਜਰੀ ਜਿਹੀ ਬਾਟਮ ਆ। ਅਗਲੇ ਪ੍ਰਿੰਟ ਦੇ ਨਾਲ ਹੈਗੀ ਜੀ ਮਹਿੰਦੀਆ, ਇਹਦੇ ਨਾਲ ਮਹਿੰਦੀਆ ਦਾ ਕੰਟਰਾਸਟ ਆ ਤਾਂ ਮਹਿੰਦੀਆ ਬਾਟਮ ਆ। ਬਹੁਤ ਸੋਹਣੇ ਪ੍ਰਿੰਟ ਨੇ ਤੇ ਬਹੁਤ ਹੀ ਵਧੀਆ ਕਲਰ ਕੰਬੀਨੇਸ਼ਨ ਨੇ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਆਹ ਵਾਲੇ ਪ੍ਰਿੰਟ ਤਾਂ ਰੁਕਣੇ ਨਹੀਂ। ਪਹਿਲੇ ਦੋ ਪ੍ਰਿੰਟ ਬਹੁਤ ਸੋਹਣੇ, ਉਹ ਵੀ ਬਹੁਤ ਹੀ ਵਧੀਆ ਸੁਪਰ ਹਿੱਟ ਰਹੇ ਨੇ। ਆਹ ਵੀ ਪ੍ਰਿੰਟ ਬਹੁਤ ਸੋਹਣਾ ਵਾ, ਮਿੱਠਾ ਜਿਹਾ ਚਾਰਟ ਆ, ਬਹੁਤ ਵਧੀਆ। ਆ ਲਓ, ਆਈਸਕ੍ਰੀਮੀ ਜਿਹਾ ਚਾਰਟ ਜਿਹਨੂੰ ਕਹਿ ਦਈਏ ਉਦਾਂ ਦਾ ਵਾ। ਦੇਖੋ, ਸਾਰਾ ਇੱਕ ਗਰਲਿਸ਼ ਲੁੱਕ ਵਾਂਗੂ ਆ, ਬਹੁਤ ਸੋਹਣਾ। 2.5-2.5 ਮੀਟਰ ਦੀ ਕੱਟ ਆ, ਨਾਲ ਇਹਨਾਂ ਦੇ ਬਾਟਮ ਆਉਣਗੀਆਂ ਬਹੁਤ ਪਿਆਰੀਆਂ, ਬਹੁਤ ਸੋਹਣੀਆਂ। ਆ ਲਓ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹ ਹੈਗਾ ਮਹਿੰਦੀ ਟੋਨ ਦੇ ਨਾਲ, ਇਹਦੇ ਨਾਲ ਮਹਿੰਦੀ ਬਾਟਮ ਆ। ਟੋਨ ਬਸ ਜਿੱਦਾਂ ਦਾ ਕਲਰ ਹੋ ਉਦਾਂ ਦੀ ਨਾਲ ਕੰਬੀਨੇਸ਼ਨ ਹੋਊਗੀ ਇਹਦੀ ਬਾਟਮ। ਤੀਸਰਾ ਕਲਰ ਵੀ ਇਹਦਾ ਆਈਸਕ੍ਰੀਮ ਜਿਹਾ ਚਾਰਟ ਆ, ਇਹ ਵੀ ਬਹੁਤ ਸੋਹਣਾ ਵਾ, ਬਹੁਤ ਪਿਆਰਾ ਵਾ। ਆ ਲਓ ਜੀ, ਪਿਸਤਾ ਗ੍ਰੀਨ ਜਿਹਾ, ਬਿਲਕੁਲ ਲਾਈਟ ਜਿਹਾ ਗ੍ਰੀਨੀ ਜਿਹਾ ਕਲਰ ਆ। ਪ੍ਰੋਪਰ ਕਲਰ ਵੀਡੀਓ 'ਚ ਆ ਰਿਹਾ, 1% ਵੀ ਕਲਰ ਇੱਧਰ ਉੱਧਰ ਨਹੀਂ ਹੋ ਰਹੇ। ਜਿੱਦਾਂ ਦੇ ਕਲਰ ਵੀਡੀਓ 'ਚ ਤੁਹਾਨੂੰ ਦਿਖ ਰਹੇ ਆ, ਸੇਮ ਕਲਰ ਤੁਹਾਡੇ ਹੱਥਾਂ 'ਚ ਆਉਣੇ ਨੇ ਇਹ।
ਆ ਲਓ ਜੀ, ਲਵੈਂਡਰ ਕਲਰ ਦੇ ਉੱਪਰ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਆ। ਨਾਲ ਸੇਮ ਹੈਗਾ ਜੀ ਲਵੈਂਡਰ ਕਲਰ ਦਾ ਦੁਪੱਟਾ, ਬਹੁਤ ਵਧੀਆ, ਬਹੁਤ ਸੋਹਣਾ। ਕਿੰਨੀ ਸੋਹਣੀ ਪ੍ਰਿੰਟਿੰਗ, ਐਂ ਲੱਗਦਾ ਜਿਵੇਂ ਟਾਈ ਡਾਈ ਹੋਇਆ ਹੁੰਦਾ, ਇਦਾਂ ਦਾ ਪ੍ਰਿੰਟ ਆ। ਜਿਵੇਂ ਆਪਾਂ ਟਾਈ ਡਾਈ ਸਪੈਸ਼ਲੀ ਕਰਵਾਈ ਹੁੰਦੀ ਹੈ ਨਾ ਸ਼ਰਟ, ਇਦਾਂ ਲੱਗ ਰਹੀ ਆ। ਤੇ ਨਾਲ ਸੇਮ ਬਾਟਮ ਆ। ਆ ਲਓ ਬਲੈਕ ਦੇ ਉੱਪਰ, ਇਹ ਵੀ ਪ੍ਰਿੰਟਿੰਗ ਸੁਪਰ ਹਿੱਟ ਆ, ਬਹੁਤ ਜ਼ਿਆਦਾ ਇਹ ਟ੍ਰੈਂਡ ਦੇ ਵਿੱਚ ਰਿਹਾ ਵਾ। ਆ ਲਓ, ਬੇਸ ਦੇ ਵਿੱਚ ਇੱਕ ਲਾਈਨਿੰਗ ਜੀ ਆ, ਦੇਖੋ, ਆ ਦੇਖੋ, ਤੁਹਾਨੂੰ ਬਰੀਕੀ ਨਾਲ ਦਿਖਦੀ ਹੋਊਗੀ, ਜਿਵੇਂ ਟੈਬੀ ਲਾਈਨਿੰਗ ਦਾ ਫੈਬਰਿਕ ਸਟਾਰਟ ਹੋਇਆ ਨਾ, ਸੇਮ ਉਹਦਾ ਹੀ ਟੱਚ ਵਿੱਚ ਦਿੱਤਾ ਹੋਇਆ, ਪਰ ਬਿਲਕੁਲ 100% cotton ਹੈ, 1% ਵੀ ਸਿੰਥੈਟਿਕ ਬੇਸ ਨਹੀਂ ਹੈਗਾ ਤੇ ਕੱਪੜਾ ਬਹੁਤ ਜ਼ਿਆਦਾ Superior ਆ। ਆ ਹੈਗੀ ਇਹਦੀ ਬਾਟਮ। ਆ ਲਓ ਜੀ, ਬਲੂ ਕਲਰ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਪਿਆਰਾ ਡਿਜ਼ਾਈਨ ਆ। ਨਾਲ ਸੇਮ ਮਿਲੂਗੀ ਬਲੂ ਕਲਰ ਦੀ ਹੋਈ ਬਾਟਮ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਪੂਰੀ ਸੁਪਰ ਹਿੱਟ, ਬਹੁਤ ਸੋਹਣੀ ਲੈ ਕੇ ਆਈ ਆ। ਤੇ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।